ਆ ਇੱਕ ਬੜਾ ਮਸ਼ਹੂਰ ਬਾਬਾ ਹੈ, ਬੜੇ ਮਹਿੰਗੇ ਮਹਿੰਗੇ ਟੀਵੀ ਚੈਨਲਾਂ ਤੇ ਇਹ ਆਉਂਦਾ ਰਹਿੰਦਾ ਹੈ। ਪਹਿਲਾਂ ਤਾਂ ਇਹਨੇ ਇੱਕ ਬਹੁਤ ਪੁੱਠੀ ਹਰਕਤ ਕੀਤੀ, ਜਵਾਨ ਧੀਆਂ ਬਾਰੇ ਬੜੀ ਗੰਦੀ ਗੱਲ ਬੋਲੀ ਹੈ ਤੇ ਫਿਰ ਜਦੋਂ ਦੇਸ਼ 'ਚ ਵੱਡਾ ਰੌਲਾ ਪੈ ਗਿਆ, ਜਦੋਂ ਹਜ਼ਾਰਾਂ ਔਰਤਾਂ ਨੇ ਵਿਰੋਧ ਸ਼ੁਰੂ ਕਰਤਾ, ਜਦੋਂ ਜਿਹੜੇ ਹਿੰਦੂ ਭਾਈਚਾਰੇ ਦੇ ਹੋਰ ਧਾਰਮਿਕ ਬੰਦੇ ਨੇ, ਆ ਦੇਖੋ ਚੈਨਲਾਂ ਤੇ ਬੈਠ ਕੇ ਉਹਨਾਂ ਨੇ ਇਹਦਾ ਵਿਰੋਧ ਸ਼ੁਰੂ ਕਰਤਾ, ਤਾਂ ਹੁਣ ਨਾਲੇ ਤਾਂ ਮਾਫੀਆਂ ਮੰਗੀ ਜਾਂਦਾ ਹੈ ਤੇ ਨਾਲੇ ਗੱਲ ਤੋਂ ਮੁੱਕਰੀ ਜਾਂਦਾ ਹੈ ਤੇ ਗੱਲ ਨੂੰ ਗੋਲ-ਮੋਲ ਕਰੀ ਜਾਂਦਾ ਹੈ। ਹੁਣ ਪੂਰਾ ਮਾਮਲਾ ਕੀ ਹੈ, ਮੈਂ ਤੁਹਾਨੂੰ ਦੱਸਦਾ। ਤੁਸੀਂ ਵੀ ਅੱਜ ਆਪਣਾ ਕਮੈਂਟ, ਵਿਚਾਰ ਲਿਖ ਕੇ ਜ਼ਰੂਰ ਦੱਸਿਓ ਕਿ ਕੀ ਇਹੋ ਜਿਹੇ ਬੰਦਿਆਂ ਦੀ ਗੱਲ ਜਾਇਜ਼ ਹੈ? ਮਿੱਤਰੋ, ਸਾਰੀ ਤਰ੍ਹਾਂ ਦੇ ਲੋਕਾਂ ਦਾ, ਹਰ ਧਰਮ ਨਾਲ ਜੁੜੇ ਭੈਣਾਂ ਭਰਾਵਾਂ ਦਾ, ਲੋਕਾਂ ਦਾ ਸਤਿਕਾਰ ਕਰਦੇ ਹਾਂ ਦਿਲੋਂ, ਪਰ ਇਹੋ ਜਿਹੇ ਕੁਝ ਬੰਦੇ ਜਿਹੜੇ ਲਗਭਗ ਸਾਰੇ ਧਰਮਾਂ ਦੇ ਵਿੱਚ ਹੀ ਕੋਈ ਨਾ ਕੋਈ ਗਲਤ ਸੋਚ ਵਾਲਾ ਬੰਦਾ ਭੇਸ ਧਾਰ ਕੇ ਵੜਿਆ ਹੁੰਦਾ, ਸੋਚ ਬਹੁਤ ਗੰਦੀ ਹੁੰਦੀ ਆ ਤੇ ਉਹ ਸੋਚ ਦੇ ਵਿੱਚੋਂ ਫਿਰ ਬੜੇ ਘਟੀਆ ਬਿਆਨ ਤੇ ਪ੍ਰਗਟਾਵੇ ਉਹ ਕਰਦੇ ਰਹਿੰਦੇ ਨੇ। ਹੁਣ ਇਹਨੇ ਕੀ ਕਿਹਾ, ਇਹ ਤੁਹਾਨੂੰ ਸੁਣਾਉਨੇ ਆ। ਇੱਕ ਆ ਜਿਹੜਾ ਟੋਪੀ ਵਾਲਾ ਇਹ ਮੌਲਾਨਾ ਸਾਹਿਬ, ਇਹ ਵੀ ਅਕਸਰ ਬੜੇ ਘਟੀਆ ਘਟੀਆ ਬਿਆਨ ਟੀਵੀ ਚੈਨਲਾਂ ਤੇ ਦਿੰਦਾ ਰਹਿੰਦਾ ਹੈ। ਸਿੱਖ ਧਰਮ ਦੇ ਵਿੱਚ ਵੀ ਕਈ ਐਸੇ ਝੂਠੇ ਭੇਖਧਾਰੀ ਕਈ ਵਾਰ ਵੜ ਜਾਂਦੇ ਨੇ, ਜਿਹੜੇ ਬੜੀ ਘਟੀਆ ਸੋਚ ਵਾਲੇ ਹੁੰਦੇ ਨੇ, ਜਿਨ੍ਹਾਂ ਦਾ ਗੁਰੂ ਸਾਹਿਬਾਨਾਂ ਦੀ ਉੱਚੀ ਸੋਚ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਤੇ ਉਹ ਵੀ ਅਜਿਹੇ ਘਟੀਆ ਕੰਮ ਕਈ ਵਾਰ ਕਰਦੇ ਨੇ ਕਿ ਉਹਨਾਂ ਨੂੰ ਵੀ ਸਜ਼ਾਵਾਂ ਦਿੱਤੀਆਂ ਜਾਂਦੀਆਂ ਰਹੀਆਂ ਨੇ। ਹੁਣ ਇਹ ਜਿਹੜਾ ਬਾਬਾ, ਇਹਦਾ ਨਾਂ ਹੈ ਅਨਿਰੁੱਧਾਚਾਰੀਆ, ਔਰ ਇਹ ਅਨਿਰੁੱਧਾਚਾਰੀਆ ਨੇ ਬਿਆਨ ਦਿੱਤਾ ਪਿਛਲੇ ਦਿਨੀਂ 24 ਸਾਲ ਦੀਆਂ ਜਿਹੜੀਆਂ ਧੀਆਂ ਭੈਣਾਂ ਉਹਨਾਂ ਦੇ ਬਾਰੇ। ਹੁਣ ਆਪਾਂ ਸਾਰੇ ਹੀ ਧੀਆਂ ਭੈਣਾਂ ਵਾਲੇ ਆ ਤੇ ਜਦੋਂ ਵੀ ਕਿਸੇ ਧੀ ਦਾ ਵਿਆਹ ਕੀਤਾ ਜਾਂਦਾ ਹੈ, ਹੁਣ ਪਹਿਲਾਂ ਵਾਲੇ ਪੁਰਾਣੇ ਜ਼ਮਾਨਿਆਂ ਵਾਂਗ ਬਾਲ ਵਿਆਹ ਤਾਂ ਹੁੰਦੇ ਨਹੀਂ, ਜਵਾਕਾਂ ਦੇ ਵਿਆਹ। ਹੁਣ ਤਾਂ ਕੁੜੀਆਂ ਨੂੰ ਪੜ੍ਹਾਇਆ ਲਿਖਾਇਆ ਜਾਂਦਾ ਹੈ, ਉਹਨਾਂ ਨੂੰ ਆਪਣੇ ਪੈਰਾਂ ਤੇ ਕਾਮਯਾਬ ਕਰਕੇ, ਆਪਣੇ ਪੈਰਾਂ ਤੇ ਖੜ੍ਹੇ ਕਰਕੇ ਫਿਰ ਉਹਨਾਂ ਦਾ ਵਿਆਹ ਕੀਤਾ ਜਾਂਦਾ ਹੈ। ਆਮ ਹੀ ਉਮਰ 23, 24, 25 ਸਾਲ ਹੋ ਜਾਂਦੀ ਆਪਣੇ ਘਰਾਂ 'ਚ ਧੀਆਂ ਭੈਣਾਂ ਦੀ। ਪਰ ਇਸ ਦਾ ਘਟੀਆ ਬਿਆਨ ਕੀ ਆਇਆ ਜਿਹਦੇ ਤੇ ਪੂਰੇ ਦੇਸ਼ 'ਚ ਰੌਲਾ ਪਿਆ? ਇਹ ਕਹਿੰਦਾ ਕਿ ਜਿਹੜੀਆਂ 24 ਸਾਲ ਤੱਕ ਹੋ ਕੇ ਕੁੜੀਆਂ ਵਿਆਹ ਕਰਾਉਂਦੀਆਂ ਨੇ, ਤੇ ਉਹ ਆ ਬਿਆਨ ਹੀ ਸੁਣ ਲਓ, ਬਾਕੀ ਗੱਲ ਆਪਾਂ ਫੇਰ ਕਰਦੇ ਹਾਂ।
क्यों? क्योंकि अब लड़कियां लाते हैं 25 साल की। अब 25 साल की लड़की चार जगह वो मुंह मार चुकी होती है, सब नहीं पर बहुत। और वो 25 साल की जब तक आती है तो पूरी जवान होके आती है। जब जवान होके आएगी तो स्वाभाविक है कि वो अपनी जवानी कहीं ना कहीं तो वो उसकी जवानी फिसल जाएगी या
फिर भी मेरी आधी अधूरी बात सुन करके किसी भी बहन बेटी का दिल दुखा हो तो ये दास सदा आपका था, आपका है, आपका ही रहेगा। यदि आधी अधूरी बात सुन के आपका दिल दुखा तो मुझे क्षमा अवश्य करें।
चरित्र बताते हैं तो महिलाओं का ही बताते हैं, पुरुष का चरित्र नहीं कभी बताते हैं।
बस महिलाओं के बारे में बोला, फिर माफी मांगते हैं बार बार, बस उनके यही वीडियो वायरल होते
आजकल पत्नियां उसके साथ भाग जाती हैं जो ज्यादा पैसा कमाता। इन्हें चुराने रावण आता तो ये उचक करके खुद बैठ जाती रावण के विमान में, हमें ले चलो।
ਤੁਸੀਂ ਸੁਣ ਲਿਆ ਕਿੰਨੇ ਘਟੀਆ ਸ਼ਬਦ ਧੀਆਂ ਭੈਣਾਂ ਲਈ ਇਹਨੇ ਬੋਲੇ ਨੇ। ਕਹਿੰਦਾ 24 ਸਾਲ ਤੱਕ ਜਿਹੜੀਆਂ ਕੁੜੀਆਂ ਦਾ ਵਿਆਹ ਹੁੰਦਾ ਹੈ, ਉਹ ਤਿੰਨ ਚਾਰ ਜਗ੍ਹਾ ਤੇ ਮੂੰਹ ਮਾਰ ਚੁੱਕੀਆਂ ਹੁੰਦੀਆਂ ਨੇ ਵਿਆਹ ਤੋਂ ਪਹਿਲਾਂ ਪਹਿਲਾਂ। ਕੀ ਸਾਰੀਆਂ ਧੀਆਂ ਭੈਣਾਂ ਇਹੋ ਜਿਹੀਆਂ ਨੇ ਜਿਹੜੀਆਂ ਕਹਿੰਦਾ ਬਹੁਤ ਜ਼ਿਆਦਾ ਇੰਜ ਕਰਦੀਆਂ ਨੇ? ਕੀ ਬਹੁਤ ਜ਼ਿਆਦਾ ਧੀਆਂ ਭੈਣਾਂ ਆਪਣੇ ਘਰਾਂ ਦੀਆਂ ਜਿਹੜੀਆਂ ਉਹ ਇਸ ਤਰ੍ਹਾਂ ਹੀ ਨੇ? ਬਿਲਕੁਲ ਇਹਦਾ ਗਲਤ ਬਿਆਨ ਆ, ਗੰਦਾ ਬਿਆਨ ਆ। ਤੇ ਜਦੋਂ ਦੇਸ਼ ਭਰ ਦੇ ਵਿੱਚ ਆ ਦੇਖੋ, ਆ ਫੋਟੋ ਤੁਹਾਨੂੰ ਮੈਂ ਦਿਖਾ ਰਿਹਾ, ਵਕੀਲ ਔਰਤਾਂ ਨੇ ਵਿਰੋਧ ਕੀਤਾ ਪੂਰਾ ਜੰਮ ਕੇ, ਇਹਦੇ ਉੱਪਰ ਪਰਚੇ ਦੀ ਮੰਗ ਹੋ ਰਹੀ ਆ। ਆ ਦੁਬਾਰਾ ਫੋਟੋ ਦੇਖੋ, ਜਿਹੜੇ ਹਿੰਦੂ ਭਾਈਚਾਰੇ ਦੇ ਕਈ ਆਗੂ ਨੇ, ਆ ਤੁਸੀਂ ਦੇਖੋ ਵੱਖ-ਵੱਖ ਚੈਨਲਾਂ ਦੇ ਉੱਪਰ ਬੈਠ ਕੇ ਉਹ ਇਹਦਾ ਸਖਤ ਵਿਰੋਧ ਕਰ ਰਹੇ ਨੇ। ਤੇ ਹੁਣ ਇਹ ਗੋਲ-ਮੋਲ ਗੱਲਾਂ ਕਰਨ ਲੱਗ ਪਿਆ, ਕਹਿੰਦਾ ਮੇਰਾ ਬਿਆਨ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਐਡੀਟਿੰਗ ਕਰਕੇ ਪੇਸ਼ ਕਰ ਦਿੱਤਾ ਗਿਆ, ਪਰ ਮੈਂ ਫਿਰ ਵੀ ਮਾਫੀ ਮੰਗਦਾ। ਇੱਕ ਤਾਂ ਆਹ ਬੜਾ ਰਿਵਾਜ ਚੱਲ ਪਿਆ, ਪਹਿਲਾਂ ਘਟੀਆ ਬਿਆਨ ਕੁਝ ਲੋਕ ਦੇ ਲੈਂਦੇ ਨੇ, ਬਾਅਦ ਚ ਕਹਿ ਦਿੰਦੇ ਆ ਜੀ ਤੋੜ ਮਰੋੜ ਕੇ ਐਡੀਟਿੰਗ ਕਰਤੀ। ਪਰ ਨਹੀਂ, ਹਰ ਵਾਰੀ ਇੰਜ ਨਹੀਂ ਹੁੰਦਾ। ਦੇਖੋ, ਕੁਝ ਲੋਕਾਂ ਦੀ ਸੋਚ ਹੀ ਇੰਨੀ ਮਾੜੀ ਆ, ਔਰਤਾਂ ਦੇ ਪ੍ਰਤੀ ਉਹਨਾਂ ਦੇ ਦਿਮਾਗ ਦੇ ਵਿੱਚ ਗੰਦ ਹੀ ਭਰਿਆ ਹੋਇਆ, ਪੁਰਾਤਨ ਅਨਪੜ੍ਹਤਾ ਵਾਲੀ ਜਿਹੜੀ ਸੋਚ ਆ ਉਹੀ ਉਹ ਚੱਕੀ ਫਿਰਦੇ ਨੇ। ਹੁਣ ਕਾਫੀ ਸਾਰੀਆਂ ਸੈਂਕੜੇ ਔਰਤਾਂ ਵੱਖ-ਵੱਖ ਚੈਨਲਾਂ ਤੇ ਇਹਦਾ ਵਿਰੋਧ ਕਰ ਰਹੀਆਂ ਨੇ। ਹਿੰਦੂ ਭਾਈਚਾਰੇ ਦੀਆਂ ਔਰਤਾਂ ਸਭ ਤੋਂ ਵੱਧ ਵਿਰੋਧ ਕਰ ਰਹੀਆਂ ਨੇ, ਕਿਉਂਕਿ ਲਗਭਗ ਉਹਨਾਂ ਦੇ ਵਿੱਚ ਖੜ ਕੇ ਇਹਨੇ ਇਹ ਬਿਆਨ ਦਿੱਤਾ ਹੈ। ਹੁਣ ਲੋਕ ਕਹਿ ਰਹੇ ਨੇ ਕਿ ਇਹਦੇ ਤੇ ਪਰਚਾ ਕੱਟੋ, ਇਹਨੂੰ ਜੇਲ੍ਹ ਭੇਜੋ, ਇੰਨੀ ਭੈੜੀ ਗੱਲ ਔਰਤਾਂ ਬਾਰੇ ਇਹਨੇ ਬੋਲੀ ਆ। ਔਰ ਸਭ ਤੋਂ ਵੱਡੀ ਗੱਲ, ਔਰਤਾਂ ਨੂੰ ਤਾਂ ਇਹ ਕਹਿ ਰਿਹਾ ਵੀ 24-25 ਸਾਲ ਤੱਕ ਇਹ ਚਾਰ ਚਾਰ ਥਾਵਾਂ ਤੇ ਮੂੰਹ ਮਾਰ ਚੁੱਕੀਆਂ ਹੁੰਦੀਆਂ ਨੇ, ਤੇ ਮੁੰਡਿਆਂ ਬਾਰੇ ਕਿਉਂ ਨਹੀਂ ਬੋਲਦਾ? ਕਿ ਮਰਦ ਪ੍ਰਧਾਨ ਸਮਾਜ ਹੋਣ ਕਰਕੇ ਤੇ ਆਪ ਵੀ ਮਰਦ ਹੋਣ ਕਰਕੇ ਕੱਲੀਆਂ ਔਰਤਾਂ ਨੂੰ ਟਾਰਗੇਟ ਕਰਨਾ? ਮੈਂ ਵੀ ਮੁੰਡਿਆਂ 'ਚ ਰਿਹਾ, ਬੰਦਿਆਂ 'ਚ ਰਿਹਾ, ਤੁਸੀਂ ਸਾਰੇ ਰਹਿੰਦੇ ਹੋ। ਮੁੰਡੇ ਬੰਦੇ ਤਾਂ ਕੁੜੀਆਂ ਨਾਲੋਂ ਵੀ ਫਿਰ ਇਸ ਮਾਮਲੇ ਦੇ ਵਿੱਚ ਅੱਗੇ ਲੰਘੇ ਪਏ ਨੇ। ਦੇਖੋ, ਬੰਦਿਆਂ ਨੇ ਅੱਜ ਤੱਕ ਕੀ ਕੀਤਾ? ਮਰਦ ਪ੍ਰਧਾਨ ਸਮਾਜ 'ਚ, ਗੁੱਸਾ ਨਾ ਕਰਿਓ, ਗੱਲ ਸੱਚੀ ਹੈ ਤੇ ਕੌੜੀ ਹੈ, ਅੱਜ ਤੱਕ ਮਰਦ ਔਰਤ ਨੂੰ ਬਦਨਾਮ ਕਰਦੇ ਰਹੇ ਨੇ। ਗੁਰਦਾਸ ਮਾਨ ਦਾ ਇੱਕ ਗੀਤ ਆਇਆ ਸੀ ਕਿ ਜਿਹਦੇ ਵਿੱਚ ਉਹਨੇ ਕਿਹਾ ਕਿ ਕੱਲੀ ਸਾਹਿਬਾਂ ਬੁਰੀ ਬਣਾਤੀ ਮਰਦ ਹਜ਼ਾਰਾਂ ਨੇ। ਇਹ ਗੱਲ ਬਿਲਕੁਲ ਠੀਕ ਆ।
ਅਸੀਂ ਮਰਦ ਕੀ ਆ, ਅਸੀਂ ਕੀ ਕੀ ਕਰਦੇ ਆ, ਕੀ ਕੀ ਕਰਤੂਤਾਂ ਸਾਡੀਆਂ, ਉਹਦੇ ਤੇ ਅਸੀਂ ਚੁੱਪ ਰਹਿ ਜਾਂਦੇ ਆ, ਪਰਦਾ ਪਾ ਲੈਂਦੇ ਆ। ਅਸੀਂ ਜੇ ਜੇ ਮਰਜ਼ੀ ਕੱਪੜੇ ਪਾਈਏ, ਜੋ ਮਰਜ਼ੀ ਬੋਲੀਏ, ਪਰ ਔਰਤਾਂ ਜੇ ਸਾਡੇ ਤੋਂ ਅੱਧਾ ਵੀ ਉਵੇਂ ਕਰਨ ਤੇ ਅਸੀਂ ਬਹੁਤ ਚੀਕਣ ਚਲਾਉਣ ਲੱਗ ਜਾਂਦੇ ਆ। ਤੇ ਫਿਰ ਇਹੋ ਜਿਹੇ ਜਿਹੜੇ ਆ, ਉਹ ਇਸੇ ਚੀਜ਼ ਦਾ ਫਾਇਦਾ ਉਠਾ ਕੇ ਔਰਤਾਂ ਨੂੰ ਟਾਰਗੇਟ ਕਰਦੇ ਨੇ। ਤੁਸੀਂ ਦੇਖੋ, ਇਹਨੇ ਕਿਹਾ ਵੀ 24 ਸਾਲ ਤੱਕ ਜਿਹੜੇ ਮੁੰਡੇ ਕੁੜੀਆਂ ਨੇ, ਉਹ ਐਂ ਕਰਦੇ ਨੇ। ਮੁੰਡਿਆਂ ਨੂੰ ਪਾਸੇ ਕਰ ਲਿਆ, ਕੱਲੀਆਂ ਕੁੜੀਆਂ ਨੂੰ ਟਾਰਗੇਟ ਕੀਤਾ। ਕੀ ਇਹ ਸਹੀ ਹੈ? ਬਿਲਕੁਲ ਗਲਤ ਹੈ। ਔਰਤ ਵਿਰੋਧੀ, ਨਾਰੀ ਵਿਰੋਧੀ ਸੋਚ ਆ, ਧੀਆਂ ਭੈਣਾਂ ਦੇ ਵਿਰੋਧੀ ਸੋਚ ਆ। ਔਰ ਖਾਸ ਗੱਲ, ਇਹ ਕੋਈ ਪਹਿਲਾ ਨਹੀਂਗਾ। ਇਹ ਇੰਜ ਕਰਦੇ ਕਿਉਂ ਨੇ? ਇਹ ਇੰਜ ਇਸ ਕਰਕੇ ਕਰ ਪਾਉਂਦੇ ਨੇ ਕਿਉਂਕਿ ਸਾਡੇ ਬਹੁਤ ਸਾਰੇ ਲੋਕ ਇਹਨਾਂ ਨੂੰ ਐਵੇਂ ਹੀ ਰੱਬ ਮੰਨ ਲੈਂਦੇ ਨੇ, ਐਵੇਂ ਹੀ ਇਹਨਾਂ ਨੂੰ ਬਹੁਤ ਵੱਡੇ ਚਮਤਕਾਰੀ ਬਾਬੇ ਮੰਨ ਲਿਆ ਜਾਂਦਾ। ਔਰ ਮੈਂ ਇੱਕ ਦੀ ਗੱਲ ਨਹੀਂ ਕਰਦਾ, ਸਾਰੇ ਹੀ ਧਾਰਮਿਕ ਭਾਈਚਾਰਿਆਂ ਦੇ ਵਿੱਚ ਕਈ ਲੋਕ ਇਦਾਂ ਦੇ ਹੈਗੇ ਨੇ ਜਿਨ੍ਹਾਂ ਨੇ ਭੇਸ ਪਾਏ ਨੇ ਤੇ ਉਹ ਸੋਚ ਮਾੜੀ ਹੈ। ਹੁਣ ਤੁਸੀਂ ਦੇਖੋ, ਕਿੰਨੇ ਸਾਰੇ ਇਹੋ ਜਿਹੇ ਬਾਬੇ ਜਿਨ੍ਹਾਂ ਨੂੰ ਲੋਕ ਰੱਬ ਬਣਾਈ ਬੈਠੇ ਸੀ, ਉਹ ਬਲਾਤਕਾਰ ਦੇ ਕੇਸਾਂ ਦੇ ਵਿੱਚ, ਕੁੜੀਆਂ ਨਾਲ ਧੱਕਾ ਕਰਨ ਦੇ ਕੇਸਾਂ ਦੇ ਵਿੱਚ ਜੇਲ੍ਹਾਂ 'ਚ ਬੈਠੇ ਨੇ। ਪਰ ਦੁੱਖ ਇਸ ਗੱਲ ਦਾ ਕਿ ਸਾਬਤ ਹੋ ਗਿਆ ਸਭ ਕੁਝ, ਫਿਰ ਵੀ ਬਹੁਤ ਸਾਰੇ ਲੱਖਾਂ ਲੋਕ ਉਹਨਾਂ ਨੂੰ ਅੱਜ ਵੀ ਮੱਥੇ ਟੇਕਦੇ ਨੇ, ਬਾਬਾ ਜੀ ਬਾਬਾ ਜੀ ਕਰਦੇ ਨੇ। ਹੁਣ ਆਸਾਰਾਮ ਸੀਗਾ ਇੱਕ, ਉਹਨੂੰ ਬਾਪੂ ਆਸਾਰਾਮ ਕਹਿ ਕੇ ਬਹੁਤ ਲੋਕ ਪੂਜਦੇ ਰਹੇ। ਉਹਦੇ 3-4 ਕਰੋੜ ਲੋਕ ਉਹਦੇ ਭਗਤ ਬਣੇ ਹੋਏ ਸੀ। ਉਹਦੇ ਉੱਪਰ ਔਰਤਾਂ ਨਾਲ ਬਲਾਤਕਾਰ ਕਰਨ ਦਾ ਕੇਸ ਚੱਲਿਆ, ਉਹ ਜੇਲ੍ਹ ਦੇ ਵਿੱਚ ਬੈਠਾ। ਔਰ ਪਹਿਲਾਂ ਉਹਨੂੰ ਸਰਕਾਰਾਂ ਵੀ ਸਪੋਰਟ ਕਰਦੀਆਂ ਰਹੀਆਂ। ਅਟਲ ਬਿਹਾਰੀ ਵਾਜਪਾਈ ਜਿਹੜੇ ਪ੍ਰਧਾਨ ਮੰਤਰੀ ਰਹੇ, ਉਹ ਉਹਦੇ ਨਾਲ ਸਟੇਜਾਂ ਦੇ ਉੱਪਰ ਨੱਚਦੇ ਰਹੇ ਇਕੱਠੇ ਉਹ, ਤੇ ਅੱਜ ਉਹ ਜੇਲ੍ਹ ਦੇ ਵਿੱਚ ਬੰਦ ਕਿੰਨੇ ਸਾਲ ਤੋਂ ਆਸਾਰਾਮ। ਉਹ ਇੱਕ ਸੰਤ ਰਾਮਪਾਲ, ਉਹਨੂੰ ਸੰਤ ਬੜਾ ਇੱਕ ਉੱਚੇ ਸੁੱਚੇ ਬੰਦੇ ਨੂੰ ਕਿਹਾ ਜਾਂਦਾ ਸੀਗਾ, ਮਹਾਂਪੁਰਸ਼ ਨੂੰ, ਤੇ ਸੰਤਾਂ ਦੇ ਨਾਂ ਨੂੰ ਇਹਨਾਂ ਨੇ ਬਦਨਾਮ ਕੀਤਾ, ਇਹ ਜਿਹੜੇ ਨਕਲੀ ਭੇਖਧਾਰੀ। ਔਰ ਜ਼ਿਆਦਾਤਰ ਇਹ ਐਵੇਂ ਦੇ ਨੇ, ਕਿਸੇ ਦੇ ਵਿੱਚ ਕੋਈ ਚਮਤਕਾਰ ਨਹੀਂ, ਇਹਨਾਂ 'ਚ ਕੋਈ ਗੈਬੀ ਸ਼ਕਤੀ ਨਹੀਂ। ਹੁਣ ਇੱਕ ਹੋਰ ਆ ਜਿਹੜਾ ਕਈ ਸਾਰੀਆਂ ਆਪਦੀਆਂ ਭਗਤਣੀਆਂ ਦੇ ਨਾਲ ਗਲਤ ਕੰਮ ਕਰਨ ਕਰਕੇ ਜੇਲ੍ਹ 'ਚ ਬੰਦ ਹੈ, ਉਹਦੀ ਵੀ ਪੂਜਾ ਉਸੇ ਤਰ੍ਹਾਂ ਹੋ ਰਹੀ ਹੈ। ਫਿਰ ਇਹਨਾਂ ਨੂੰ ਪਰੋਲਾਂ ਬਹੁਤ ਮਿਲਦੀਆਂ ਨੇ, ਜੇਲ੍ਹ ਦੇ ਵਿੱਚ ਬੰਦ ਹੋਣ ਕਰਕੇ ਦੂਜੇ ਕੁ ਦਿਨ ਬਾਹਰ ਆਏ ਰਹਿੰਦੇ ਨੇ। ਜਿਹੜਾ ਵੀ ਜਿਹਨੂੰ ਮੰਨਦਾ ਹੈ, ਅੱਖਾਂ ਹੀ ਬੰਦ ਨੇ, ਉਹਨੂੰ ਰੱਬ ਹੀ ਮੰਨੀ ਜਾਂਦੇ ਨੇ। ਹੁਣ ਇਹ ਜਿਹੜਾ ਇਹ ਜਿਹਨੇ ਇਹ ਘਟੀਆ ਸ਼ਬਦ ਬੋਲੇ ਨੇ, ਇਹਦੇ ਉੱਪਰ ਵੱਡੀ ਮੰਗ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਉੱਠ ਰਹੀ ਹੈ ਵੀ ਇਹ ਤੇ ਪਰਚਾ ਦਰਜ ਕਰੋ, ਪਰ ਛੇਤੀ ਨਹੀਂ ਕਰਨਾ ਕਿਸੇ ਨੇ। ਪਤਾ ਕਿਉਂ? ਕਿਉਂਕਿ ਵੋਟ ਬੈਂਕ ਦਾ ਸਵਾਲ ਹੈ। ਸਰਕਾਰਾਂ ਜਿਹੜੀਆਂ ਨੇ, ਉਹਨਾਂ ਦੇ ਕਹਿਣ ਤੇ ਕਾਰਵਾਈ ਹੋਣੀ ਹੁੰਦੀ ਆ ਤੇ ਸਰਕਾਰਾਂ ਇਹਨਾਂ ਬੰਦਿਆਂ ਨਾਲ ਜਿਹੜੀਆਂ ਵੋਟਾਂ ਜੁੜੀਆਂ ਨੇ, ਉਸ ਕਰਕੇ ਕਦੇ ਵੀ ਕਾਰਵਾਈ ਨਹੀਂ ਕਰਨ ਦਿੰਦੀਆਂ ਛੇਤੀ ਕਿਤੇ। ਹੁਣ ਜੇਕਰ ਇਹੀਓ ਗੱਲ ਕਿਸੇ ਸਧਾਰਨ ਬੰਦੇ ਨੇ ਬੋਲੀ ਹੁੰਦੀ, ਹੁਣ ਨੂੰ ਜਿਹੜੇ ਮਹਿਲਾ ਕਮਿਸ਼ਨ ਨੇ, ਉਹਨਾਂ ਨੇ ਵੀ ਆਪਣੇ ਆਪ ਨੋਟਿਸ ਲੈ ਲੈਣੇ ਸੀ, ਹੁਕਮ ਹੋ ਜਾਣੇ ਸੀ ਵੀ ਪਰਚਾ ਦਰਜ ਕਰੋ। ਪਰ ਇਹਦੇ ਖਿਲਾਫ ਕਿਸੇ ਵੀ ਮਹਿਲਾ ਕਮਿਸ਼ਨ ਨੇ ਹੁਣ ਤੱਕ ਇਹ ਨਹੀਂ ਕਿਹਾ। ਵੱਖ-ਵੱਖ ਸੂਬਿਆਂ 'ਚ ਮਹਿਲਾ ਕਮਿਸ਼ਨ ਬਣੇ ਨੇ, ਕਿਸੇ ਵੀ ਮਹਿਲਾ ਕਮਿਸ਼ਨ ਦੀ ਮੁਖੀ ਬੀਬੀ ਨੇ ਇਹ ਨਹੀਂ ਕਿਹਾ ਵੀ ਇਹਦੇ ਉੱਪਰ ਪਰਚਾ ਦਰਜ ਕਰਕੇ ਇਹਨੂੰ ਅੰਦਰ ਭੇਜੋ। ਉਹ ਅੱਜ ਵੀ ਚੈਨਲਾਂ ਤੇ ਉਸੇ ਤਰ੍ਹਾਂ ਦੰਦੀਆਂ ਕੱਢ ਕੱਢ ਕੇ ਤੇ ਮਤਲਬ ਆਪਣੇ ਪ੍ਰਵਚਨ ਸੁਣਾ ਰਿਹਾ। ਹੁਣ ਅੱਜ ਤੱਕ ਇਹਨਾਂ ਲੋਕਾਂ ਨੇ ਕੀ ਫਾਇਦਾ ਕੀਤਾ ਸਮਾਜ ਦਾ, ਲੋਕਾਂ ਦਾ? ਲੋਕ ਇਹਨਾਂ ਨੂੰ ਗੈਬੀ ਸ਼ਕਤੀਆਂ ਵਾਲੇ ਚਮਤਕਾਰੀ ਰੱਬ ਸਮਝੀ ਬੈਠੇ ਨੇ। ਮੈਂ ਪੁੱਛਣਾ ਚਾਹਣਾ, ਕੀ ਫਾਇਦਾ ਕੀਤਾ ਇਹਨਾਂ ਨੇ? ਕਦੇ ਵੀ ਕਿਸੇ ਘਟਨਾ ਵਾਪਰਨ ਤੋਂ ਪਹਿਲਾਂ ਇਹਨਾਂ ਨੇ ਗੈਬੀ ਸ਼ਕਤੀ ਨਾਲ ਕੁਝ ਲੋਕਾਂ ਨੂੰ ਦੱਸਿਆ ਵੀ ਇੱਥੇ ਬੰਬ ਫਟਣ ਵਾਲਾ ਬਈ ਬਚ ਜਿਓ? ਪਿਛਲੇ ਦਿਨੀ ਕੁੰਭ ਦੇ ਮੇਲੇ ਤੇ ਭਗਦੜ ਮੱਚੀ, ਕਿੰਨੀਆਂ ਮੌਤਾਂ ਹੋਈਆਂ, ਇਹੋ ਜਿਹੇ ਵੀ ਫਿਰਦੇ ਸੀਗੇ ਬਥੇਰੇ। ਕਿਸੇ ਨੇ ਦੱਸਿਆ ਵੀ ਭਾਈ ਆਹ ਘਟਨਾ ਵਾਪਰਨ ਵਾਲੀ, ਬਚ ਜਾਣਾ? ਕਿਸੇ ਇੱਥੇ 2 ਮਹੀਨਿਆਂ ਤੇ ਮਹੀਨੇ ਦੀ ਜਵਾਕੜੀ ਤੋਂ ਲੈ ਕੇ 80-90 ਸਾਲ ਦੀ ਬੇਬੇ ਤੱਕ ਬਲਾਤਕਾਰ ਹੁੰਦੇ ਨੇ। ਕਦੀ ਇਹੋ ਜਿਹਾ ਨੇ ਪਹਿਲਾਂ ਦੱਸਿਆ ਵੀ ਭਾਈ ਮੇਰੀ ਗੈਬੀ ਸ਼ਕਤੀ ਨਾਲ ਪਤਾ ਲੱਗ ਰਿਹਾ ਵੀ ਇਹ ਗੰਦਾ ਕੰਮ ਹੋਣ ਵਾਲਾ ਤੇ ਬਚਾਅ ਕਰ ਲਓ? ਪੱਲੇ ਕੱਖ ਨਹੀਂ, ਪਖੰਡ, ਪਖੰਡ, ਪਖੰਡ। ਐਵੇਂ ਹੀ ਲੋਕ ਰੱਬ ਮੰਨੀ ਜਾਂਦੇ ਨੇ, ਗੈਬੀ ਸ਼ਕਤੀਆਂ ਵਾਲੇ ਚਮਤਕਾਰੀ ਇਹਨਾਂ ਨੂੰ ਮੰਨੀ ਜਾਂਦੇ ਨੇ। ਔਰ ਬਥੇਰੇ ਨੇ ਇਹੋ ਜਿਹੇ। ਬਿਲਕੁਲ ਕੋਈ ਮੈਂ ਕਹਿੰਨਾ ਚੈਲੰਜ ਹੈ ਮੇਰੇ ਵੱਲੋਂ। ਹੋਰ ਵੀ ਕਈ ਸੰਸਥਾਵਾਂ ਨੇ ਜਿਹੜੀਆਂ ਬਹੁਤ ਅਕਲ ਵਾਲੀਆਂ ਨੇ ਤੇ ਉਹ ਚੈਲੰਜ ਕਰਦੀਆਂ ਨੇ ਕਿ ਇੱਕ ਚੀਜ਼ ਰੱਖ ਦਿੰਦੇ ਆ ਇੱਕ ਥਾਂ ਤੇ, ਤੇ ਉਹਨੂੰ ਆਪਦੀ ਗੈਬੀ ਸ਼ਕਤੀ ਨਾਲ ਲੋਕਾਂ ਦੇ ਸਾਹਮਣੇ, ਕੈਮਰਿਆਂ ਦੇ ਸਾਹਮਣੇ ਉਹ ਹਿਲਾ ਕੇ ਅਗਰ ਕੋਈ ਵੀ ਆਪਣੇ ਆਪ ਨੂੰ ਚਮਤਕਾਰੀ ਕਹਾਉਣ ਵਾਲਾ ਉਹਨੂੰ 2 ਇੰਚ ਵੀ ਪਾਸੇ ਕਰ ਦੇਵੇ ਤਾਂ ਅਸੀਂ ਸਾਰੇ ਉਹਦੇ ਚੇਲੇ। ਹੈ ਕਿਸੇ 'ਚ ਹਿੰਮਤ? ਹਰ ਇੱਕ ਨੋਟ ਦਾ ਵੱਖੋ ਵੱਖਰਾ ਨੰਬਰ ਹੁੰਦਾ। ਮੁੱਠੀ 'ਚ ਨੋਟ ਲੈ ਕੇ ਜਾਵਾਂਗੇ ਤੇ ਜਿਹੜਾ ਵੀ ਆਪਦੇ ਆਪ ਨੂੰ ਚਮਤਕਾਰੀ ਕਹਾਉਂਦਾ ਆ, ਬਥੇਰੇ ਤਾਂਤਰਿਕ ਛਾਂਤਰਿਕ ਫਿਰਦੇ ਨੇ ਇੱਥੇ, ਫਲਾਣਾ ਇਲਮ ਤੇ ਢਿੰਗੜਾ ਇਲਮ, ਤੇ ਉਹ ਮੁੱਠੀ ਦੇ ਵਿੱਚ ਬੰਦ ਨੋਟ ਦਾ ਸੀਰੀਅਲ ਨੰਬਰ ਦੱਸ ਦੇਣ, ਕਿਉਂਕਿ ਇੱਕ ਨੋਟ ਇੱਕ ਹੀ ਨੰਬਰ ਵਾਲਾ ਹੁੰਦਾ ਦੇਸ਼ ਦੇ ਵਿੱਚ। ਜੇ ਸੀਰੀਅਲ ਨੰਬਰ ਦੱਸ ਦੇਣ ਤਾਂ ਕਰੋੜਾਂ ਰੁਪਈਏ ਦਾ ਤਾਂ ਇਨਾਮ ਹੀ ਰੱਖਿਆ ਦੋ ਤਿੰਨ ਸੰਸਥਾਵਾਂ ਨੇ।
ਕਿਉਂਕਿ ਅਜਿਹਾ ਚਮਤਕਾਰ ਨਹੀਂ ਹੁੰਦਾ, ਕਿਸੇ 'ਚ ਹੈ ਨਹੀਂਗਾ। ਪਰ ਸਾਡੇ ਜਿਹੜੇ ਆਮ ਲੋਕ ਨੇ, ਉਹਨਾਂ ਨੂੰ ਜੇ ਕੋਈ ਅੱਖਾਂ ਖੋਲਦਾ, ਉਹ ਭੈੜਾ ਲੱਗਦਾ, ਜਿਹੜਾ ਬੁੱਧੂ ਬਣਾਉਂਦਾ, ਉਹਦੀ ਉਹ ਵਾਹ ਵਾਹ ਕਰਕੇ ਮੱਥੇ ਟੇਕਦੇ ਨੇ। ਫਰਜ਼ ਕਰੋ ਮੈਂ ਆ, ਮੈਨੂੰ ਵੀ ਸੋਚਣਾ ਸਮਝਣਾ ਆਉਂਦਾ ਹੈ, ਮੈਨੂੰ ਪਤਾ ਹੈ ਕਿ ਅੰਧ ਵਿਸ਼ਵਾਸੀਆਂ ਦੇ ਸਮਾਜ ਦੇ ਵਿੱਚ ਜੇ ਮੈਂ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਖਿਲਾਫ ਜਗਾਵਾਂਗਾ, ਇਹ ਮੈਨੂੰ ਗਲਤ ਸਮਝਣਗੇ। ਜੇ ਅੰਧ ਵਿਸ਼ਵਾਸ ਦਾ ਫਾਇਦਾ ਚੱਕ ਕੇ ਮੈਂ ਵੀ ਲੁੱਟਾਂਗਾ, ਫੇਰ ਮੇਰੀ ਜੀ ਜੀ ਕਰਨਗੇ, ਬੱਲੇ ਬੱਲੇ ਕਰਨਗੇ, ਮੱਥੇ ਟੇਕਣਗੇ ਤੇ ਐਦਾਂ ਹੀ ਕੰਮ ਚੱਲ ਰਿਹਾ ਇੱਥੇ। ਹੁਣ ਇਹ ਸਾਰੇ ਕੁਝ ਤੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ? ਦੇਖੋ ਮਿੱਤਰੋ, ਸੋਚ ਨੂੰ ਵਿਗਿਆਨਕ ਬਣਾਓ। ਸੋਚ ਸਭ ਕੁਝ ਹੈ, ਮਾਨਸਿਕਤਾ ਹੀ ਸਭ ਕੁਝ ਹੈ। ਨਹੀਂ ਤਾਂ ਫਿਰ ਸਾਡੇ ਦੇਸ਼ ਨੂੰ ਪਖੰਡਾਂ ਨੇ ਤੇ ਅੰਧ ਵਿਸ਼ਵਾਸਾਂ ਨੇ ਖਾ ਲਿਆ। ਔਰਤ ਵਿਰੋਧੀ ਸੋਚ ਬਹੁਤ ਵੱਡੇ ਪੱਧਰ ਤੇ ਸਾਡੇ ਦੇਸ਼ ਦੇ ਵਿੱਚ ਫੈਲਾਈ ਗਈ। ਜਾਤੀਵਾਦ, ਔਰਤ ਵਿਰੋਧੀ ਸੋਚ ਬਹੁਤ ਵੱਡੇ ਪੈਮਾਨੇ ਤੇ ਅੱਜ ਵੀ ਸਾਨੂੰ ਵੇਖਣ ਨੂੰ ਮਿਲਦੀ ਹੈ। ਪਿਛਲੇ ਦਿਨੀ ਕਈ ਸਾਰੇ ਪਖੰਡੀਆਂ ਨੇ ਬਿਆਨ ਦਿੱਤੇ, ਜਿਨ੍ਹਾਂ ਨੂੰ ਲੋਕ ਪੂਜਦੇ ਨੇ। ਉਹ ਪਖੰਡੀ ਕਹਿੰਦੇ ਵੀ ਔਰਤਾਂ ਦੇ ਨਾਲ, ਕੁੜੀਆਂ ਦੇ ਨਾਲ ਬਲਾਤਕਾਰ ਇਸ ਕਰਕੇ ਹੁੰਦੇ ਨੇ ਕਿਉਂਕਿ ਕੱਪੜੇ ਨਹੀਂ ਸਹੀ ਪਾਉਂਦੀਆਂ। ਹੁਣ ਕਈ ਘੱਟ ਮੱਤ ਵਾਲੇ ਸਹਿਮਤ ਵੀ ਹੋ ਜਾਂਦੇ ਨੇ ਵੀ ਗੱਲ ਸਹੀ ਆਖੀ ਆ। ਮੈਂ ਪੁੱਛਣਾ ਚਾਹਣਾ, ਇੱਥੇ 2 ਮਹੀਨਿਆਂ ਦੀ ਬੱਚੀ ਨਾਲ ਕਿੰਨੀ ਵਾਰ ਬਲਾਤਕਾਰ ਹੋਇਆ ਐਸ ਇੱਕ ਸਾਲ 'ਚ ਹੀ? ਕੀ ਉਹਨੇ ਵਿਚਾਰੀ ਨੇ ਕਿਹੜਾ ਅਸ਼ਲੀਲ ਕੱਪੜੇ ਪਾ ਲਏ ਸੀ ਉਹ ਓਨੀ ਕੁ ਉਮਰ 'ਚ? ਜਿਹੜੀ 80 ਸਾਲ ਦੀ ਬੇਬੇ ਨਾਲ ਬਲਾਤਕਾਰ ਹੋ ਜਾਂਦਾ ਇਸ ਦੇਸ਼ 'ਚ, ਉਹ ਵਿਚਾਰੀ ਬੇਬੇ ਕਿਹੜਾ ਅਸ਼ਲੀਲ ਕੱਪੜੇ ਪਾਈ ਫਿਰਦੀ ਆ? ਹੁਣ ਅਸੀਂ ਬੰਦੇ ਆ, ਅਸੀਂ ਘਰ ਦੇ ਵਿੱਚ ਸਾਰੇ ਬਹੁਤੇ ਘਰਾਂ ਦੇ ਵਿੱਚ ਬਨੈਣ ਦੇ ਵਿੱਚ ਤੇ ਅੰਡਰਵੀਅਰ 'ਚ ਗਰਮੀ ਦੇ ਵਿੱਚ ਤੁਰੇ ਫਿਰਦੇ ਬੰਦੇ, ਤੁਰੇ ਫਿਰਦੇ ਕਿ ਨਹੀਂ? ਔਰਤਾਂ ਕਦੀ ਸਾਡੇ ਨਾਲ ਧੱਕਾ ਕਰਨ ਲਈ, ਸਾਡਾ ਘੱਟ ਕੱਪੜੇ ਵੇਖ ਕੇ ਕਦੀ ਸਾਡੇ ਨਾਲ ਧੱਕਾ ਕੀਤਾ ਔਰਤਾਂ ਨੇ? ਨਹੀਂ ਕੀਤਾ। ਅਸੀਂ ਮਰਦ ਹੀ ਇੰਨਾ ਘੱਟ ਜ਼ਬਤ ਤੇ ਸਬਰ, ਨਜ਼ਰ ਸਾਡੀ ਗੰਦੀ, ਕੰਟਰੋਲ ਸਾਡਾ ਨਹੀਂ ਆਪਣੇ ਆਪ ਤੇ, ਤੇ ਅਸੀਂ ਕਹਿੰਨੇ ਦੋਸ਼ ਔਰਤ ਨੂੰ ਦਿੰਨੇ ਆ, ਇਹਦੇ ਆਹ ਕੱਪੜੇ, ਇਹਦੇ ਵਾਹ ਕੱਪੜੇ। ਜਦੋਂ ਕੁਦਰਤ ਨੇ ਜੀਵ ਬਣਾਏ ਨੇ, ਮਨੁੱਖ ਵੀ ਬਣਾਏ ਸੀ, ਔਰਤ ਨੇ ਤਾਂ ਮਤਲਬ ਕਿ ਸਲਵਾਰ ਕਮੀਜ਼ਾਂ ਦੇ ਕੇ ਤੇ ਸਾੜੀਆਂ ਦੇ ਕੇ ਜੀਵ ਨਹੀਂ ਸੀ ਬਣਾਏ। ਔਰ ਕੁਦਰਤ ਨੇ ਤਾਂ ਜਦੋਂ ਔਰਤ ਮਰਦ ਬਣਾਏ ਤਾਂ ਨੰਗੇ ਹੀ ਰਹਿੰਦੇ ਰਹੇ ਲੱਖਾਂ ਕਰੋੜਾਂ ਸਾਲ। ਇਹ ਸੱਚ ਆ, ਹਕੀਕਤ ਆ। ਕੱਪੜੇ ਪਾਉਣੇ ਤਾਂ ਮਨੁੱਖ ਨੇ ਥੋੜੇ ਕੁ ਟਾਈਮ ਤੋਂ ਹੀ ਸਿੱਖੇ ਨੇ, ਜਦੋਂ ਦੇ ਕੱਪੜੇ ਬੁਣਨੇ ਸ਼ੁਰੂ ਕੀਤੇ, ਖੇਤੀ ਕਰਨੀ, ਕਰੋੜਾਂ ਸਾਲਾਂ ਤੋਂ ਮਨੁੱਖ ਇੱਥੇ ਵਸਦਾ ਹੈ ਬਿਨਾਂ ਕੱਪੜਿਆਂ ਤੋਂ। ਅੱਜ ਵੀ ਮਨੁੱਖ ਨੂੰ ਛੱਡ ਕੇ ਬਾਕੀ ਸਾਰੇ ਜੀਵ ਜੰਤੂ ਉਹ ਸਾਰੇ ਬਿਨਾਂ ਕੱਪੜਿਆਂ ਤੋਂ ਰਹਿੰਦੇ ਨੇ, ਪਰ ਉਹਨਾਂ ਦੇ ਵਿੱਚ ਕਦੇ ਵੀ ਇਹ ਭਾਵਨਾ ਨਹੀਂ ਵੇਖੀ ਗਈ ਕਿ ਉਹ ਸਾਨੂੰ ਅਸ਼ਲੀਲ ਲੱਗਦੇ ਹੋਣ।
ਵੇਖੋ, ਸਾਡੀ ਨਜ਼ਰ, ਸਾਡੀ ਸੋਚ 'ਚ ਅਸ਼ਲੀਲਤਾ ਹੈ। ਮੈਂ ਠੋਕ ਵਜਾ ਕੇ ਕਹੂੰਗਾ, ਸਮੁੰਦਰੀ ਕਿਨਾਰਿਆਂ ਦੇ ਉੱਪਰ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਬੀਚ ਨੇ, ਕਈ ਵਾਰ ਉੱਥੇ ਲੱਖਾਂ ਲੋਕ ਇੱਕੋ ਦਿਨ 'ਚ ਛੁੱਟੀ ਵਾਲੇ ਦਿਨ ਆਉਂਦੇ ਨੇ। ਸਾਰੇ ਅੰਦਰੂਨੀ ਕੱਪੜਿਆਂ 'ਚ, ਮੈਂ ਕਲੀਅਰ ਕੱਟ ਬੋਲਾਂਗਾ, ਅੰਡਰਵੀਅਰ ਬਨੈਣ ਦੇ ਵਿੱਚ ਸਾਰੇ ਹੁੰਦੇ ਨੇ ਔਰਤਾਂ ਮਰਦ। ਪਰ ਬਹੁਤ ਵਾਰ ਇਹ ਨੋਟ ਕੀਤਾ ਹੈ ਕਿ ਜਿਹੜੇ ਉਹ ਗੋਰੇ ਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਇਹ ਜਿਹੇ ਨੇ, ਇਹ ਉਹ ਜਿਹੇ ਨੇ, ਉਹਨਾਂ ਦਾ ਉਹ ਪਾਣੀ ਨਾਲ ਖੇਡ ਰਹੇ ਹੁੰਦੇ ਨੇ, ਉਹ ਰੇਤ ਨਾਲ ਖੇਡ ਰਹੇ ਹੁੰਦੇ ਨੇ, ਉਹ ਕੁਦਰਤੀ ਨਜ਼ਾਰਿਆਂ ਦਾ ਆਨੰਦ ਲੈ ਰਹੇ ਹੁੰਦੇ ਨੇ। ਤੇ ਉੱਥੇ ਜਿਹੜੇ ਸਾਡੇ ਵਾਲੇ ਬੈਠੇ ਹੁੰਦੇ ਨੇ ਪੂਰੇ ਕੱਪੜਿਆਂ ਵਾਲੇ, ਇਹ ਟੇਢੀ ਜਿਹੀ ਨਜ਼ਰ ਨਾਲ, ਅਸ਼ਲੀਲ ਨਜ਼ਰ ਨਾਲ ਹੀ ਵੇਖ ਰਹੇ ਹੁੰਦੇ ਨੇ। ਮੈਂ ਵੇਖਿਆ ਸਾਡੇ ਇੱਥੇ ਕਈ ਧਾਰਮਿਕ ਸਮਾਗਮਾਂ ਤੇ ਵੀ ਵਿੱਚ ਰੱਸੀਆਂ ਲਾ ਕੇ ਔਰਤਾਂ ਮਰਦਾਂ ਨੂੰ ਅਲੱਗ-ਅਲੱਗ ਬਿਠਾਉਣਾ ਪੈਂਦਾ। ਜੇ ਇਕੱਠੇ ਬਿਠਾ ਦਈਏ ਤੇ ਇੱਥੇ ਪੂਰੇ ਕੱਪੜਿਆਂ 'ਚ ਜਿਹੜੇ ਮਰਦ ਆਏ ਨੇ, ਉਹਨਾਂ ਦੇ ਵਿੱਚੋਂ ਵੀ ਕਈ ਪੁੱਠੀਆਂ ਹਰਕਤਾਂ ਧਾਰਮਿਕ ਸਮਾਗਮ 'ਚ ਵੀ ਕਰ ਜਾਂਦੇ ਨੇ। ਤੇ ਉਹਨਾਂ ਦੇ ਸਮੁੰਦਰੀ ਕਿਨਾਰਿਆਂ ਤੇ ਕੱਪੜੇ ਭਾਵੇਂ ਘੱਟ ਹੋਣ, ਪਰ ਉਹਨਾਂ ਦੀ ਸੋਚ ਇੰਨੀ ਗਿਰੀ ਹੋਈ ਨਹੀਂ ਹੁੰਦੀ ਕਿ ਉਹ ਕਿਸੇ ਔਰਤ ਨਾਲ ਜਬਰੀ ਛੇੜਛਾੜ ਜਾਂ ਕੋਈ ਜ਼ਬਰਦਸਤੀ ਕੁਛ ਇਸ ਤਰ੍ਹਾਂ ਦਾ ਗਲਤ ਕਰਨਗੇ। ਨਹੀਂ ਕਰਦੇ ਉਹ, ਉਹਨਾਂ ਦੀ ਸੋਚ ਇਦਾਂ ਦੀ ਹੈ। ਸੋ ਮਿੱਤਰ ਪਿਆਰਿਓ, ਸੋਚ, ਸਮਝ ਤੇ ਵਿਚਾਰਧਾਰਾ ਤੇ ਮਾਨਸਿਕਤਾ, ਇਹ ਹੀ ਸਭ ਤੋਂ ਵੱਡੀ ਚੀਜ਼ ਹੈ। ਸੋ ਜਿਹੜੇ ਇਹੋ ਜਿਹੇ ਨੇ, ਉਹਨਾਂ ਨੂੰ ਪਛਾਣਨਾ ਚਾਹੀਦਾ। ਸਾਰੇ ਪਾਸੇ ਹੀ ਹੈਗੇ ਆ, ਕਿਸੇ ਇੱਕ ਪਾਸੇ ਨਹੀਂ, ਸਾਰੇ ਪਾਸੇ ਹੀ ਇਹੋ ਜਿਹੇ ਹੈਗੇ ਨੇ। ਮੈਂ ਕਿਸੇ ਇੱਕ ਪਾਸੇ ਦੀ ਗੱਲ ਨਹੀਂ ਕਰਦਾ। ਸੋ ਗਲਤ ਸ਼ਬਦ ਇਹਨੇ ਬੋਲੇ ਨੇ ਤੇ ਸਖਤ ਵਿਰੋਧ ਇਹਦਾ ਹੋ ਰਿਹਾ ਤੇ ਹੋਣਾ ਵੀ ਚਾਹੀਦਾ ਹੈ। ਤੁਸੀਂ ਕੀ ਕਹਿੰਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ ਪਿਆਰਿਓ।